ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਤੁਹਾਡਾ ਸਵਾਗਤ ਇੱਕ YouTube ਦੇ ਛੋਟੇ ਜਿਹੇ ਬਲੌਗ ਦੇ ਵਿੱਚ। ਤੇ ਡਰਬੀ ਦੀ ਰਿਪੋਰਟ ਇਹ ਆ ਜੀ, ਇੱਥੇ ਅੱਜ ਪੈ ਗਈ ਆ ਸਨੋ। ਡਰਬੀ ਕੀ ਮੇਰੇ ਖਿਆਲ ਨਾਲ ਪੂਰੇ ਯੂਕੇ 'ਚ ਹੀ ਪੈ ਗਈ ਹੋਣੀ ਅੱਜ। ਅੱਜ ਨਹੀਂ ਸ਼ਾਇਦ ਇਹ, ਹਾਂ ਪਰਸੋਂ ਦੀ ਪਈ ਹੋਊ ਆ। ਪਰਸੋਂ ਦਾ ਆਹੀ ਵੈਦਰ ਆ ਜਿੱਦਾਂ, ਮਤਲਬ ਠੰਡ ਬਾਹਲੀ ਹੋਈ ਹੋਆ। ਅਸੀਂ ਦੁਬਾਰਾ ਛੁੱਟੀਆਂ ਕਰ ਲਈਆਂ ਜਿੱਦਾਂ ਕੰਮ ਤੋਂ, ਹੁਣ 2 ਦਿਨ ਘਰੇ ਰਵਾਂਗੇ, ਮੰਡੇ ਨੂੰ ਜਾਣਾ ਕੰਮ ਤੇ। ਆਹ ਹੈ ਇਸ ਟਾਈਮ ਦਾ ਹਾਲ ਵੈਦਰ ਦਾ। ਜਾਣੀ ਮੈਂ ਰਹਿੰਦਾ ਡਰਬੀ ਦੇ ਵਿੱਚ, ਇਹ ਪਾਰਕ ਆ ਡਰਬੀ ਦੇ ਵਿੱਚ, ਜਿੱਦਾਂ ਨੋਰਮੈਂਟਨ ਪਾਰਕ ਕਹਿੰਦੇ ਇਹਨੂੰ। ਇੱਥੇ ਲਾਏ ਆ ਜੀ ਆਪਾਂ ਡੇਰੇ। ਡੇਰੇ ਕਾਹਦੇ, ਜਾਣੀ ਆਇਆ ਘੰਟੇ ਕੁ ਲਈ ਬਸ ਜੀ। ਹੁਣ ਜਾਣੀ ਬਲੌਗ ਹੀ ਆ, ਵੀਡੀਓ ਮਾੜੀ ਜਿਹੀ ਬਣਾਉਣ ਦਾ ਵੀ ਹੁਣ ਟਾਈਮ ਆ ਜਿੱਦਾਂ। ਗਾਹਾਂ ਬਸ ਮੰਡੇ ਤੋਂ ਕੰਮ ਸਟਾਰਟ ਹੋ ਜਾਣਾ ਆ, ਬਸ ਉਸ ਤੋਂ ਬਾਅਦ ਫਿਰ ਕੰਮਾਂ ਕਾਰਾਂ 'ਚ ਹੀ ਪਤਾ ਨਹੀਂ ਕਦੋਂ ਸਾਲ ਨਿਕਲ ਜਾਣਾ, ਪਤਾ ਨਹੀਂ ਲੱਗਣਾ। ਇੱਥੇ ਇੱਦਾਂ ਹੀ ਕੰਮਾਂ ਕਾਰਾਂ ਦੇ ਵਿੱਚ 2 ਸਾਲ ਨਿਕਲ ਗਏ ਆ ਮਤਲਬ। ਉਦੋਂ ਪਤਾ ਲੱਗਦਾ ਕ੍ਰਿਸਮਸ ਦੀ ਛੁੱਟੀਆਂ ਹੁੰਦੀਆਂ ਜੀ, ਨਿਊ ਈਅਰ ਦੀ ਛੁੱਟੀਆਂ ਹੁੰਦੀਆਂ, ਆਹੀ ਜਾਣੀ 20 ਦਸੰਬਰ ਤੋਂ ਲੈ ਕੇ 10 ਜਨਵਰੀ ਤੱਕ ਕਹਿ ਸਕਦੇ ਆ ਵਿਹਲੇ ਹੁੰਦੇ, ਜਿਹਦੇ ਵਿੱਚ ਨਹੀਂ ਬਸ ਕੰਮ ਹੀ ਕੰਮ। ਇਹਨਾਂ ਕੰਮਾਂ ਕਾਰਾਂ 'ਚ ਹੀ 2 ਸਾਲ ਨਿਕਲ ਗਏ, ਪਤਾ ਨਹੀਂ ਲੱਗਿਆ ਟਾਈਮ ਦਾ। ਇੱਦਾਂ ਹੀ ਮੇਰੇ ਖਿਆਲ ਨਾਲ ਜ਼ਿੰਦਗੀ ਨਿਕਲ ਜਾਂਦੀ ਇੱਥੇ, ਜਿਹੜੇ ਬਾਹਰ ਆਏ ਹੋਏ ਬੈਠੇ 20-20 ਸਾਲ ਵੀ ਹੋਏ ਉਹ ਲੋਕਾਂ ਨੂੰ, ਬਸ ਇੱਦਾਂ ਹੀ ਉਹੀ ਰੂਟੀਨ, ਉੱਠੋ ਕੰਮ 'ਤੇ ਚੱਲ ਜਾਓ, ਆਓ 5-7 ਘੰਟੇ ਸੌਂ ਲਓ, ਆਰਾਮ ਕਰ ਲਓ, ਸਵੇਰੇ ਉੱਠੋ ਫੇਰ ਕੰਮ 'ਤੇ ਚੱਲ ਜਾਓ। 2 ਸਾਲ ਬਸ ਆਹੀ ਦੇਖਿਆ ਇੱਥੇ। 2 ਸਾਲਾਂ 'ਚ ਜਿਹੜਾ ਸਕੂਨ ਜਿਹੇ ਵਾਲਾ ਟਾਈਮ ਹੁੰਦਾ ਆਹੀ ਹੁੰਦੇ ਆ 10 ਕੁ ਦਿਨ। ਇਹਦੇ ਵਿੱਚ ਬੰਦਾ ਬਸ ਆਹੀ ਆ, ਘੁੰਮ ਫਿਰ ਲਓ ਮਾੜਾ ਮੋਟਾ, ਬਸ ਆਹੀ ਘੁੰਮ ਫਿਰ ਲਓ, ਵੀ ਘੁੰਮਣ ਫਿਰਨੇ ਦਾ ਵੀ ਟਾਈਮ ਨਹੀਂ ਉੱਦਾਂ ਤਾਂ ਆਹੀ 10 ਕੁ ਦਿਨ ਹੁੰਦੇ ਕਹਿ ਸਕਦੇ ਆ ਸਕੂਨ ਦੇ ਜਾਂ ਰੈਸਟ ਵਾਲੇ, ਆਹੀ ਯੂਕੇ ਆ। ਤੇ ਜੀ ਮਿਲਦੇ ਆ, ਕੋਸ਼ਿਸ਼ ਕਰੂੰਗਾ ਕੰਮ 'ਤੇ ਵੀਡੀਓ ਬਣਾਉਣ ਦੀ, ਕੰਮ ਦਿਖਾ ਲਿਆ ਕਰੂੰਗਾ ਤੁਹਾਨੂੰ ਗਾਹਾਂ। ਯਾਨੀ ਕਿ ਆਹ ਤਾਂ ਉੱਦਾਂ ਹੀ ਮੈਂ ਜਾਣੀ ਵੀਡੀਓ ਬਣਾ ਲਈ ਅਪਡੇਟ ਲਈ ਦੁਬਾਰਾ ਤੋਂ। ਚਲੋ ਜੀ, ਮਿਲਦੇ ਆ ਮੰਡੇ ਨੂੰ ਕੰਮ 'ਤੇ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇੰਗਲੈਂਡ ਦੇ ਕੰਮਕਾਰ ਬਾਰੇ ਤੁਹਾਨੂੰ ਦਿਖਾਵਾਂਗੇ ਇੱਥੇ ਹਿਸਾਬ ਕਿਤਾਬ ਸਟੂਡੈਂਟਾਂ ਦਾ ਕੀ ਹਿਸਾਬ ਕਿਤਾਬ, ਜਿਹੜੇ ਨਵੇਂ ਨਿਆਣੇ ਆਉਂਦੇ ਆ ਕੀ ਕੰਮ ਕਰਦੇ ਆ, ਕੀ ਕੁਛ ਬਚਦਾ, ਪੈਸੇ ਪੂਸੇ ਬਾਰੇ ਵੀ ਦੱਸਾਂਗੇ ਕਿੰਨੇ ਕੁ ਪੈਸੇ ਬਚਦੇ ਆ ਦਿਹਾੜੀ ਦੇ, ਤੇ ਸਾਰੀ ਡਿਟੇਲ ਦਵਾਂਗੇ ਆਉਣ ਵਾਲੇ ਵਲੋਗਾਂ ਦੇ ਵਿੱਚ। ਤੇ ਚੈਨਲ 'ਤੇ ਬਣੇ ਰਹੋ, ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਜਿਸ ਟੌਪਿਕ 'ਤੇ ਵੀਡੀਓ ਚਾਹੁੰਦੇ ਹੋਵੋਗੇ ਉਹ ਕਰ ਦਿਓ ਕਮੈਂਟ। ਇੰਗਲੈਂਡ ਬਾਰੇ ਦੱਸਾਂਗੇ ਹਿਸਾਬ ਕਿਤਾਬ ਸਾਰੀ ਚੀਜ਼ਾਂ ਬਾਰੇ, ਪੈਸੇ ਪੂਸੇ ਕਿੰਨਾ ਕੁ ਪੈਸੇ ਬਚਦੇ, ਕੀ ਕੰਮ ਕਾਰ ਹੈ, ਇੱਥੇ ਆਉਣ ਦਾ ਫਾਇਦਾ ਹੈਗਾ ਜਾਂ ਨਹੀਂ ਹੈਗਾ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।